ਸੁਖਮਨਦੀਪ ਸਿੰਘ ਮਾਸੂਮ ਛੋਟਾ ਜਿਹਾ ਬੱਚਾ, ਜੋ ਕਿ ਪੰਜਵੀਂ ਜਮਾਤ ਦਾ ਵਿਦਿਆਰਥੀ ਸੀ, ਆਪਣੀ ਤੀਸਰੀ ਦੇ ਵਿੱਚ ਪੜ੍ਹਦੀ ਭੈਣ ਦੇ ਨਾਲ ਨਾਨਕੇ ਪਿੰਡ ਗਿਆ ਹੋਇਆ ਸੀ। ਇੱਥੇ ਹੀ ਪਿੰਡ ਦੇ ਵਿੱਚ ਖੇਡਦੇ ਹੋਏ ਦੋਹਾਂ ਭੈਣ ਭਰਾਵਾਂ ਦੇ ਨਾਲ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ। ਆਪਣੇ ਖਾਲੀ ਘਰ ਨੂੰ ਦੇਖ ਕੇ ਰੋਂਦੀ ਹੋਈ ਉਸ ਮਾਪਿਓ ਦੇ ਹਾਲਾਤ ਦੇਖੇ ਨਹੀਂ ਜਾਂਦੇ, ਜਿਨ੍ਹਾਂ ਦੇ ਮੂੰਹੋਂ ਇੱਕ ਬੋਲ ਤੱਕ ਵੀ ਨਹੀਂ ਨਿਕਲ ਰਿਹਾ। ਫਰੀਦਕੋਟ ਦੇ ਪਿੰਡ ਰਾਜੋਵਾਲ ਦਾ ਇਹ ਮਾਮਲਾ, ਜਿੱਥੇ ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟ ਗਿਆ ਜਦੋਂ ਉਹਨਾਂ ਦੇ ਨਿੱਕੇ ਨਿੱਕੇ ਮਾਸੂਮ ਬੱਚੇ ਘਰ ਤੋਂ ਬਾਹਰ ਖੇਡਣ ਗਏ ਸੀ ਅਤੇ ਵਾਪਸ ਉਹਨਾਂ ਦੀਆਂ ਮ੍ਰਿਤਕ ਦੇਹਾਂ ਹੀ ਆਈਆਂ। ਨਾਨਕੇ ਪਿੰਡ ਛੁੱਟੀਆਂ ਕੱਟਣ ਆਏ ਸਕੇ ਭੈਣ ਭਰਾ ਦੇ ਨਾਲ ਇਹ ਹਾਦਸਾ ਹੋਇਆ। ਹਾਦਸੇ ਦੇ ਵਿੱਚ ਦੋਵੇਂ ਸਕੇ ਭੈਣ ਭਰਾਵਾਂ ਦੀ ਜਾਨ ਜਾ ਚੁੱਕੀ ਹੈ। ਦੱਸ ਦਈਏ ਕਿ ਉਹ ਖੇਡਦੇ ਖੇਡਦੇ ਪਿੰਡ ਦੇ ਵਾਟਰ ਵਰਕਸ ਦੇ ਤਲਾਬ ਦੇ ਵਿੱਚ ਜਾ ਡਿੱਗੇ, ਜਿਸ ਦੇ ਨਾਲ ਉਹਨਾਂ ਦੀ ਜਾਨ ਗਈ ਹੈ। ਇਹ ਘਟਨਾ ਵਾਪਰਨ ਤੋਂ ਬਾਅਦ ਨਾਲ ਖੇਡ ਰਹੇ ਬੱਚਿਆਂ ਦੇ ਵੱਲੋਂ ਹੀ ਉੱਥੇ ਮੌਜੂਦ ਕੁਝ ਵਿਅਕਤੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਕਿਹਾ ਗਿਆ ਕਿ ਉਹ ਬੱਚੇ ਪਾਣੀ ਦੇ ਵਿੱਚ ਡੁੱਬ ਗਏ ਨੇ। ਜਦੋਂ ਤੱਕ ਇਸ ਘਟਨਾ ਦਾ ਪਤਾ ਚੱਲਿਆ ਅਤੇ ਮਾਸੂਮ ਬੱਚਿਆਂ ਨੂੰ ਤਲਾਬ ਦੇ ਵਿੱਚੋਂ ਬਾਹਰ ਕੱਢਿਆ ਗਿਆ, ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਉਹਨਾਂ ਨੂੰ ਹਸਪਤਾਲ ਲਿਜਾਂਦਾ ਗਿਆ, ਪਰ ਡਾਕਟਰਾਂ ਨੇ ਦੋਹਾਂ ਨੂੰ ਹੀ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਮ੍ਰਿਤਕ ਮੁੰਡੇ ਦਾ ਨਾਮ ਸੁਖਮਨਦੀਪ ਸਿੰਘ ਅਤੇ ਕੁੜੀ ਦਾ ਨਾਮ ਲਕਸ਼ਮੀ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਚੌਕ ਹਰਿਆਰ ਦੇ ਰਹਿਣ ਵਾਲੇ ਸੀ। ਆਪਣੇ ਨਾਨਕੇ ਪਿੰਡ ਰਾਜੋਵਾਲ ਉਹ ਆਏ ਹੋਏ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਦੋਵੇਂ ਮ੍ਰਿਤਕ ਬੱਚੇ ਉਹਨਾਂ ਨੂੰ ਜਦੋਂ ਦੇਖਿਆ ਗਿਆ, ਉਹ ਖਤਮ ਹੋ ਗਏ ਸੀ। ਨਾਨਕੇ ਪਿੰਡ ਉਹ ਰਹਿਣ ਦੇ ਲਈ ਆਏ ਸੀ। ਸ਼ਾਮ ਦੇ ਸਮੇਂ ਘਰ ਤੋਂ ਬਾਹਰ ਖੇਡਣ ਲਈ ਗਏ ਸੀ ਅਤੇ ਅਚਾਨਕ ਹੀ ਖੇਡਦੇ ਖੇਡਦੇ ਪਿੰਡ ਦੇ ਵਾਟਰ ਵਰਕਸ ਦੇ ਤਲਾਬ ਦੇ ਵਿੱਚ ਜਾ ਡਿੱਗੇ। ਕੁਝ ਦੇਰ ਬਾਅਦ ਦੂਜੇ ਬੱਚਿਆਂ ਨੇ ਟੈਂਕ ਦੇ ਵਿੱਚ ਡਿੱਗਣ ਸੰਬੰਧੀ ਉਹਨਾਂ ਨੂੰ ਦੱਸਿਆ ਸੀ ਅਤੇ ਪਿੰਡ ਵਾਸੀਆਂ ਦੇ ਵੱਲੋਂ ਬਾਹਰ ਕੱਢਣ ਦੇ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿਖੇ ਵੀ ਲਿਜਾਇਆ ਗਿਆ, ਪਰ ਉੱਥੇ ਉਹਨਾਂ ਦੀ ਜਾਨ ਨਹੀਂ ਬਚ ਪਾਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਬੱਚਿਆਂ ਦੇ ਸਰਕਾਰੀ ਵਾਟਰ ਵਰਕਸ ਦੇ ਵਿੱਚ ਡਿੱਗਣ ਦੇ ਕਾਰਨ ਹੀ ਇਹ ਸਭ ਕੁਝ ਹੋਇਆ। ਉਹਨਾਂ ਦੱਸਿਆ ਕਿ ਪਰਿਵਾਰ ਦੇ ਅਨੁਸਾਰ ਬੱਚੇ ਨਾਨਕੇ ਘਰ ਦੇ ਵਿੱਚ ਆਏ ਹੋਏ ਸੀ ਅਤੇ ਪਿੰਡ ਵਾਲਿਆਂ ਦੇ ਵੱਲੋਂ ਇਸ ਘਟਨਾ ਤੋਂ ਬਾਅਦ ਹੋਰ ਕੀ ਕੁਝ ਕਿਹਾ ਗਿਆ, ਸੁਣਦੇ ਹਾਂ।
ਖੇਡਣ ਆਏ ਸੀਗੇ ਜੀ ਤੇ ਬੱਚਿਆਂ ਨੇ ਸਾਨੂੰ, ਜਿਹੜੇ ਇਹਦੇ ਨਾਲ ਦੇ ਬੱਚੇ ਸੀ, ਉਹਨਾਂ ਨੇ ਜਾ ਕੇ ਸਾਨੂੰ ਹੱਟੀ ਤੇ ਦੱਸਿਆ ਵੀ ਬੱਚੇ ਡੁੱਬ ਗਏ ਆ। ਜਦੋਂ ਅਸੀਂ ਭੱਜ ਕੇ ਆਏ, ਮਤਲਬ ਉੱਥੇ ਵੀ ਸਾਡੇ ਨਾਲ ਦੇ ਸਾਥੀ, ਉਦੋਂ ਨੂੰ ਬੱਚੇ ਡੁੱਬ ਚੁੱਕੇ ਸੀਗੇ। ਜਦੋਂ ਸਾਡੇ ਸਾਥੀ ਨੇ ਮਤਲਬ ਵੀ ਛਾਲ ਮਾਰ ਕੇ ਵਿੱਚੋਂ ਗੁੜੀਆ ਕੱਢੀ ਜੀ, ਜੋ ਗੁੜੀਆ ਕੱਢੀ, ਉਹ ਕਹਿੰਦਾ ਵੀ ਇੱਕ ਬੱਚਾ ਹੋਰ ਆ। ਜਦੋਂ ਦੋਵਾਂ ਨੂੰ ਕੱਢਿਆ, ਉਹਨਾਂ ਦੀ ਡੈਥ ਹੋ ਚੁੱਕੀ ਸੀ।
ਇਹ ਕੀ ਕਿਸ ਤਰ੍ਹਾਂ ਘਟਨਾ, ਮਤਲਬ ਖੇਡਣ ਗਏ ਸੀ ਜਾਂ ਕੀ ਕਰਨ ਗਏ ਸੀ?
ਨਹੀਂ, ਖੇਡਣ ਗਏ ਸੀ। ਆਪਣੇ ਗਰਾਊਂਡ ਆਈ, ਬੱਚੇ ਉੱਥੇ ਆਮ ਹੀ ਖੇਡਣ ਆਉਂਦੇ ਆ। ਸਾਡੇ ਮਤਲਬ ਉਹ ਪਿੰਡ ਦੀ ਸੱਥ ਸਮਝ ਲਓ ਵੀ ਉੱਥੇ ਬੱਚੇ ਆਮ ਹੀ ਖੇਡਣ ਆਉਂਦੇ ਆ। ਵੀ ਪਹਿਲਾਂ ਉਹ ਜਿਹੜਾ ਵਾਟਰ ਵਰਕਸ ਦਾ ਤਲਾਅ ਸੀਗਾ ਜੀ, ਪਹਿਲਾਂ ਫ੍ਰੀ ਹੁੰਦਾ ਸੀ, ਵੀ ਖਾਲੀ ਹੁੰਦਾ ਸੀ, ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਪਾਣੀ ਭਰ ਕੇ ਤੇ ਮਤਲਬ ਵਾਟਰ ਵਰਕਸ ਚਾਲੂ ਕੀਤਾ ਗਿਆ ਸੀਗਾ। ਤੇ ਉਹ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਨਹੀਂ, ਇਹ ਸਾਡੇ ਪਿੰਡ ਦੇ ਦੋਹਤਾ ਤੇ ਦੋਹਤੀ ਸੀਗੀ ਜੀ, ਮਿਲਣ ਆਏ ਵੇ ਸੀਗੇ।
ਬੱਚੇ ਇੱਥੋਂ ਦੇ ਤੁਹਾਡੇ ਪਿੰਡ ਦੇ ਸੀਗੇ ਜਾਂ ਬਾਹਰ? ਕਿੱਥੋਂ ਰਹਿਣ ਵਾਲੇ ਸੀ ਬੱਚੇ?
ਪਿੰਡ ਦਾ ਨਹੀਂ ਮੈਨੂੰ ਪਤਾ ਜੀ ਆਪਣਾ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਬੱਚੇ ਇੱਕ ਤਾਂ ਆਪਣੇ ਦੱਸ ਰਹੇ ਵੀ 7 ਸਾਲ, ਇੱਕ ਦੀ 9 ਸਾਲ ਹੈ ਜੀ।
ਠੀਕ ਹੈ।
ਹਾਂਜੀ।
ਇਹ ਸਰ ਬੱਚਾ ਸੀ ਸੁਖਮਨਦੀਪ ਸਿੰਘ ਤੇ ਉਹਦੀ ਉਮਰ 9 ਸਾਲ ਸੀ, ਪੰਜਵੀਂ ਕਲਾਸ ਚ ਪੜ੍ਹਦਾ ਸੀ। ਇਹਦੀ ਸਿਸਟਰ ਸੀਗੀ ਲక్ష్ਮੀ, ਉਹ ਪੰਜਵੀਂ ਕਲਾਸ ਚ ਪੜ੍ਹਦਾ, ਤੀਜੀ ਪੜ੍ਹਦੀ ਸੀ, ਉਹ ਤੋਂ ਛੋਟੀ ਸੀ। ਇਹਨਾਂ ਦਾ ਪਿੰਡ ਝੋਕ ਹਰੀਹਰ ਹੈ, ਨਾਨਕੇ ਆਏ ਸੀ ਰਾਜੋ ਵਾਲੇ, ਉਹ ਸਰਕਾਰੀ ਵਾਟਰ ਵਰਕਸ ਦੀ ਡਿੱਗੀ 'ਚ ਡਿੱਗ ਪਈ।
ਤੇ ਸਰ, ਕਿਸ ਤਰ੍ਹਾਂ ਇਹ ਘਟਨਾ ਕਿਸ ਤਰ੍ਹਾਂ ਹੋਈ ਹੈ?
ਸਰ, ਇਹ ਬੱਚੇ ਕਿਤੇ ਖੇਡਦੇ ਦੱਸਦੇ, ਜਿਵੇਂ ਪਰਿਵਾਰ ਦੇ ਮੈਂਬਰ ਦੱਸਦੇ ਆ, ਖੇਡਣ ਆਏ ਸੀ, ਖੇਡਣ ਲੱਗੇ ਤੇ ਵਾਟਰ ਵਰਕਸ ਦੀ ਡਿੱਗੀ 'ਚ ਡਿੱਗ ਪਏ। ਮੇਨ ਰੋਡ ਤੇ ਹੀ ਡਿੱਗੀ ਹੈਗੀ, ਪਿੰਡ ਨੂੰ ਲਿੰਕ ਰੋਡ ਜਾਂਦੀ ਹੈ।
ਹੁਣ ਬੱਚੇ ਦੀ ਕੰਡੀਸ਼ਨ ਕਿਵੇਂ ਹੈ?
ਬੱਚਾ ਮ੍ਰਿਤਕ ਹੈ ਜੀ।
ਕਿੰਨੀ ਕਿੰਨੀ ਉਮਰ ਬੱਚੇ ਦੀ?
9 ਸਾਲ ਦੀ ਲੜਕੇ ਦੀ ਉਮਰ, ਉਹਨਾਂ ਦੀ 6-7 ਸਾਲ ਲੜਕੀ ਦੀ।
ਦੋਨੇ ਭੈਣ ਭਰਾ ਸੀ?
ਸਕੇ ਭੈਣ ਭਰਾ।